ਜਲੰਧਰ ਪਠਾਨਕੋਟ ਮੁੱਖ ਮਾਰਗ ਤੇ ਟਿੱਪਰ ਦੀ ਲਪੇਟ 'ਚ ਆਉਣ ਨਾਲ ਬਾਈਕ ਸਵਾਰ ਤਿੰਨ ਸਾਲਾ ਬੱਚੀ ਅਤੇ ਉਸ ਦੀ ਮਾਂ ਦੀ ਮੌਤ ਹੋ ਗਈ। ਇਸ ਦੇ ਨਾਲ ਹੀ ਇਸ ਹਾਦਸੇ 'ਚ ਬਾਈਕ ਸਵਾਰ ਔਰਤ ਦਾ ਪਤੀ ਗੰਭੀਰ ਜ਼ਖਮੀ ਹੋ ਗਿਆ। ਹਾਦਸੇ ਤੋਂ ਬਾਅਦ ਰਾਹਗੀਰਾਂ ਦੀ ਮਦਦ ਨਾਲ ਮਾਂ ਧੀ ਨੂੰ ਮੁਕੇਰੀਆਂ ਦੇ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਦੋਵਾਂ ਨੂੰ ਮ੍ਰਿਤਕ ਐਲਾਨ ਦਿੱਤਾ। ਮ੍ਰਿਤਕ ਮਾਂ ਅਤੇ ਧੀ ਦਸੂਹਾ ਦੇ ਕਮਾਹੀ ਦੇਵੀ ਦੇ ਨਜ਼ਦੀਕੀ ਪਿੰਡ ਨੌਸੇਰਾ ਦੀ ਰਹਿਣ ਵਾਲੇ ਸੀ, ਜੋ ਕਿ ਮੁਕੇਰੀਆਂ ਆਪਣੇ ਇੱਕ ਰਿਸ਼ਤੇਦਾਰਾਂ ਕੋਲ ਮਿਲਣ ਜਾ ਰਹੇ ਸਨ। ਪਰ ਜਦੋਂ ਉਹ ਮੁਕੇਰੀਆਂ ਦੇ ਪੰਗਾਲਾ ਚੁੰਗੀ ਲਾਈਟਾਂ ਤੇ ਮੋਟਰਸਾਈਕਲ ਸਵਾਰ ਵੱਲੋਂ ਮੋਟਰਸਾਈਕਲ ਰੋਕਿਆ ਹੋਇਆ ਸੀ, ਜਿੱਥੇ ਪਿੱਛੇ ਤੋਂ ਆ ਰਹੇ ਇੱਕ ਟਿੱਪਰ ਦੇ ਚਾਲਕ ਨਾਲ ਆਪਸੀ ਟਕਰਾਰ ਹੋਈ ਤੇ ਜਦੋਂ ਲਾਈਟਾਂ ਖੁੱਲੀਆਂ ਤੇ ਮੋਟਰਸਾਈਕਲ ਸਵਾਰ ਆਪਣੀ ਪਤਨੀ ਤੇ ਬੱਚੀ ਨਾਲ ਨਿਕਲਿਆ ਤੇ ਪਿੱਛੇ ਤੋਂ ਟਿੱਪਰ ਨੇ ਟੱਕਰ ਮਾਰ ਦਿੱਤੀ ਤੇ ਮਾਂ ਧੀ ਨੂੰ ਕੁਚਲ ਦਿੱਤਾ, ਜਿਨ੍ਹਾਂ ਦੀ ਮੌਕੇ ਤੇ ਮੌਤ ਹੋ ਗਈ ਤੇ ਪਤੀ ਨਜ਼ਦੀਕੀ ਹਸਪਤਾਲ ਵਿੱਚ ਇਲਾਜ ਲਈ ਭੇਜ ਦਿੱਤਾ ਗਿਆ। ਮ੍ਰਿਤਕ ਮਾਂ ਦਾ ਨਾਮ ਮਧੂ ਬਾਲਾ ਤੇ ਬੇਟੀ ਦਾ ਨਾਮ ਆਸ਼ੀਆਨਾ ਹੈ। ਮੌਕੇ ਤੇ ਪਹੁੰਚੇ ਪੁਲਿਸ ਦੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਟਿੱਪਰ ਚਾਲਕ ਅਤੇ ਟਿੱਪਰ ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਪੋਸਟਮਾਰਟਮ ਤੋਂ ਬਾਅਦ ਪਰਿਵਾਰ ਦੇ ਬਿਆਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਦਸੂਹਾ ਤੋਂ ਪ੍ਰਵੀਨ ਕੁਮਾਰ ਦੀ ਰਿਪੋਰਟ।
ਨਾਂ ਜੀ?
ਨੰਦ ਕਿਸ਼ੋਰ।
ਕਿਸ ਤਰ੍ਹਾਂ ਵਾਪਰਿਆ ਸਾਰਾ ਹਾਦਸਾ?
ਉਹ ਇੱਕ ਉਹ ਗੱਡੀ ਵਾਲਾ ਚੱਲਿਆ ਤੇ ਇੱਕ ਦੂਜਾ ਉਹ ਦੋ ਉੱਪਰ ਦੇ ਕੀਤੀ ਉਹਨਾਂ ਉਹ ਸਾਈਡ ਮਾਰਦੇ ਉਹ ਉਹ ਚੱਲਿਆ ਨਹੀਂ ਵੀ ਆਹੀ ਆਪਣੀ ਸਾਈਡ ਚੱਲੇਗੀ, ਉਹਨੇ ਅ- ਅੱਗੇ ਕਰਨ ਲੱਗਣਾ ਗੱਡੀ ਆਪਣੀ ਵੀ ਸਾਈਡ ਮਾਰ ਕੇ ਚੱਲੀ ਹੈ।
ਇਹ ਆਪਣਾ ਕਿਹੜਾ ਪਿੰਡ ਹੈ ਜੀ?
ਬਹਿ ਜਦੋਂ
ਮੈਂ ਕੌਣ ਕੌਣ ਸੀਗੇ ਮੋਟਰਸਾਈਕਲ ਤੇ?
ਮੈਂ ਤੇ ਮੇਰੇ ਘਰ ਵਾਲੀ ਕੋਈ ਕੁੜੀ ਸੀ ਤਿੰਨਾਂ ਸਾਲਾਂ ਦੀ।
ਅੱਛਾ ਜੀ, ਕਿੱਥੇ ਜਾ ਰਹੇ ਸੀ?
ਇਹ ਜਾਨ ਪਰ।
ਹੁਸ਼ਿਆਰਪੁਰ ਦੇ, ਠੀਕ ਹੈ। ਤੇ ਕ- ਗੱਡੀ ਵਾਲਾ ਮਾਰ ਕੇ ਸਾਈਡ ਦੌੜ ਗਿਆ ਜਾਂ ਕਿੱਦਾਂ ਉੱਥੇ ਆ?
ਨਹੀਂ, ਉਹ ਪੈਸੇ ਨੂੰ ਫੜ ਲਏ ਕਹਿੰਦੇ, ਮੈਨੂੰ ਪਤਾ ਨਹੀਂ, ਕਹਿੰਦੇ ਫੜ ਲਿਆ ਵੀ।
ਅੱਛਾ। ਹੁਸ਼ਿਆਰਪੁਰ ਕ ਕਾਹਦੇ ਲਈ ਜਾ ਰਹੇ ਸੀ?
ਉੱਥੇ ਸਾਲੀ ਦੀ ਮੇਰੇ।
ਰਿਸ਼ਤੇਦਾਰੀ ਦੇ ਜਾ ਰਹੇ ਸੀ ਤੇ ਕੀ ਮੰਗ ਕਰਦੇ ਪੁਲਿਸ ਕੋਲੋਂ ਆਪਾਂ?
ਤੂੰ ਸਾਫ ਚਾਹੀਦਾ ਤੁਹਾਨੂੰ ਮੈਂ।
ਠੀਕ ਹੈ।
ਜੀ, ਕੀ ਹੈ ਮਾਮਲਾ ਸਰ?
ਇਹ ਜੀ ਆਨੰਦ ਕਿਸ਼ੋਰ ਨਾਂ ਦਾ ਵਿਅਕਤੀ ਸੀਗਾ, ਆਪਣੇ ਪਰਿਵਾਰ ਨਾਲ ਇਹਨਾਂ ਕਮਾਈ ਦੇਵੀ ਵਾਲੀ ਸਾਈਡ ਤੋਂ ਆਇਆ ਸੀਗਾ। ਇਹਦਾ ਰਿਸ਼ਤੇਦਾਰੀ ਇੱਥੇ ਹਯਾਤਪੁਰ, ਇੱਥੇ ਜਾ ਰਹੇ ਸੀ ਆਪਣੀ ਰਿਸ਼ਤੇਦਾਰੀ 'ਚ। ਭੰਗਾਲਾ ਚੁੰਗੀ ਲਾਈਟਾਂ ਲੱਗ ਗਏ, ਥੋੜ੍ਹੀ ਦੇਰ ਰੁਕਿਆ, ਲਾਈਟਾਂ ਲਾਲ ਹੋਣ ਤੇ ਫਿਰ ਪਿੱਛੋਂ ਟਰੱਕ ਵਾਲਾ ਇੱਕ ਆਇਆ, ਉਹਦਾ ਮਾੜੀ ਮੋਟੀ ਤਕਰਾਰ ਹੋਈ ਜੀ ਗੱਲੀ ਬਾਤੀ। ਫਿਰ ਮੋਟਰਸਾਈਕਲ ਲਾਈਟ ਹਰੀ ਹੋਣ ਤੇ ਮੋਟਰਸਾਈਕਲ ਗਾਂਹ ਤੋਰ ਲਿਆ। ਗਾਂਹ ਜਾ ਕੇ ਅੱਗੇ ਜਾ ਕੇ ਮੋਟਰ ਟਰੱਕ ਵਾਲੇ ਨੇ ਇਹਦੇ ਮਾਰਤੀ ਟੱਕਰ ਪਿੱਛੋਂ। ਇਹ ਫਿਰ ਬਾ- ਜਿਹੜਾ ਰੋਡ ਹੈ ਸਰਵਿਸ ਰੋਡ, ਆਪ ਆਨੰਦ ਕਿਸ਼ੋਰ ਸਰਵਿਸ ਰੋਡ ਤੇ ਡਿੱਗਿਆ ਤੇ ਨਾਲ ਇਹਦੇ ਇੱਕ ਜਿਹੜੀ ਬੱਚੀ ਸੀਗੀ ਤੇ ਇਹਦੀ ਬਾਈਕ ਸੀ, ਜਿਹਨਾਂ ਨੂੰ ਟਰੱਕ ਕੁਚਲਦਾ ਉੱਤੋਂ ਲੰਘ ਗਿਆ ਇਹਦੋਂ। ਉਹਨਾਂ ਦੋਵਾਂ ਦੀ ਮੌਕੇ ਤੇ ਮੌਤ ਹੋ ਗਈ ਤੇ ਆਨੰਦ ਕਿਸ਼ੋਰ ਇੱਥੇ ਸਿਵਲ ਹਸਪਤਾਲ ਲਿਆ ਕੇ ਇਲਾਜ ਵਾਸਤੇ ਕਰਾਇਆ ਤੇ ਉਹਨਾਂ ਦੇ ਪੋਸਟਮਾਰਟਮ ਕਰਾਉਣਾ ਆ।
ਕੀ ਕੀ ਪਹਿਚਾਣ ਹੈ ਇਹਨਾਂ ਦੀ?
ਹਾਂਜੀ,
ਪਤਨੀ ਦੀ ਨਾਮ ਵਗੈਰਾ ਪਹਿਚਾਣ ਕੀ ਹੈ?
ਮ- ਮਧੂਬਾਲਾ ਪਤਨੀ ਹੈ ਤੇ ਜਿਹੜੀ ਲੜਕੀ ਹੈ ਤਿੰਨ ਸਾਲ ਦੀ ਆਸ਼ੀਆਨਾ ਆਸ਼ੀਆ।
ਕੀ ਕਾਰਵਾਈ ਹੈ?
ਕਾਰਵਾਈ ਪਰਚਾ ਦਿੱਤਾ ਤਿੰਨ ਸੌ ਚਾਰ ਦਾ।
ਵਾਹਨਾਂ ਨੂੰ ਕਬਜ਼ੇ 'ਚ ਕਰਕੇ ਕਾਰਵਾਈ ਸ਼ੁਰੂ
ਹਾਂਜੀ ਹਾਂਜੀ, ਜਿਹੜਾ ਡਰਾਈਵਰ ਹੈ ਉਹਨੂੰ ਫੜ ਲਿਆ ਤੇ ਜਿਹੜਾ ਵਾਹਨ ਹੈ ਉਹ ਵੀ ਕਬਜ਼ੇ 'ਚ ਲੈ ਲਿਆ। ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰ।
ਤਫਤੀਸ਼ ਸ਼ੁਰੂ ਕਰ ਤਫਤੀਸ਼ ਸ਼ੁਰੂ ਕਰਤੀ ਹੈ।
ਹਾਂ ਹਾਂਜੀ।
ਠੀਕ।